ਅੱਜ ਵਾਰਿਸ ਪੰਜਾਬ ਦੇ ਵਿੱਚ ਮਰਜ ਹੋਈ, ਕੀ ਕਹਿਣਾ ਜੀ? ਉੱਪਰ ਲੋਕ ਕਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਦੁਆਰਾ ਰੇਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਾਰਿਆਂ ਅਰਦਾਸ ਬੇਨਤੀ ਕਰਕੇ ਜਿਹੜੀ ਹੈ ਅਕਾਲੀ ਦਲ ਵਾਰਸ ਪੰਜਾਬ ਦੀ ਜਿਹੜੀ ਜਥੇਬੰਦੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਫਤਿਹ ਅੱਜ ਇੱਕ ਮਿੱਕ ਹੋ ਗਏ ਹੈ ਤੇ ਫਤਿਹ ਨੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਆ ਉਹ ਸਾਡਾ ਮੁੱਖ ਸੇਵਾਦਾਰ ਹੋਊਗਾ ਤੇ ਅਸੀਂ ਸਾਰਿਆਂ ਨੇ ਮੰਨ ਲਿਆ। ਅਸੀਂ ਸਾਰੇ ਏਕਤਾ ਏਕਤਾ ਕਹੀ ਜਾਂਦੇ ਆ, ਏਕਤਾ ਕੋਈ ਜਥੇਬੰਦੀ ਨਹੀਂ ਹੈ, ਏਕਤਾ ਤਾਂ ਕੀਤਿਆਂ ਹੋਣੀ ਹੈ। ਜਿਹੜੇ ਲੀਡਰ ਕਹਿੰਦੇ ਆ ਕਿ ਏਕਤਾ ਕਰਨੀ ਚਾਹੀਦੀ ਹੈ, ਅਸੀਂ ਭਾਈ ਅੱਜ ਬਿਨਾਂ ਸ਼ਰਤ ਏਕਤਾ ਕਰ ਦਿੱਤੀ ਹੈ, ਏਕਤਾ ਦੇ ਰਾਹ ਖੋਲ੍ਹ ਦਿੱਤੇ ਹੈ ਤੇ ਹੁਣ ਸਾਰਿਆਂ ਨੂੰ ਏਕਤਾ ਕਰਕੇ ਇੱਕ ਲੜੀ ਤੇ ਪਰੋਚ ਸਰਕਾਰੀ ਖਾਲਸਾ ਬਣਾਉਣੀ ਚਾਹੀਦੀ ਹੈ। ਅਸੀਂ ਭਾਈ ਏਕਤਾ ਕਰਤੀ ਹੈ ਤੇ ਬਿਲ ਨਿਸ਼ਕਾਮ, ਬਿਲਕੁਲ ਕੋਈ ਅਹੁਦਾ ਨਹੀਂ, ਕੋਈ ਗੱਲਬਾਤ ਨਹੀਂ ਤੇ ਚੜ੍ਹਦੀ ਕਲਾ 'ਚ ਅਸੀਂ ਰਵਾਂਗੇ। ਤੇ ਅਸੀਂ ਭਾਈ ਏਕਤਾ ਕਰਤੀ, ਉਹਨੂੰ ਲੋਕ ਸਿੰਘ ਸਿੰਘਾਂ ਨੇ ਪਹਿਲਾਂ ਡਿਬਰੂਗੜ੍ਹ 'ਚ ਏਕਤਾ ਕਰਤੀ, ਆਪਣੇ ਕੀ ਖਡੂਰ ਸਾਹਿਬ 'ਚ ਏਕਤਾ ਕਰਤੀ ਸੀ ਤੇ ਇੱਕ ਏਕਤਾ ਫਰੀਦਕੋਟ 'ਚ ਹੋ ਗਈ ਆ ਤੇ ਹੁਣ ਆ ਸਾਰੀ ਪੰਥ ਦੀ ਏਕਤਾ ਹੋ ਗਈ ਹੈ। ਮੈਂ ਸਾਰੀਆਂ ਜਥੇਬੰਦੀਆਂ ਨੂੰ ਕਹਿਣਾ ਆਪੋ ਆਪਣੀਆਂ ਸਾਰੀਆਂ ਛੱਡ ਕੇ ਜਿਹੜੀਆਂ ਮੰਜੀਆਂ ਬਾਈ ਡਾਹੀਆਂ ਉਹਨੂੰ ਖਤਮ ਕਰੀਏ ਤੇ ਕਿਉਂਕਿ ਕੌਮ ਵੱਡੀ ਹੁੰਦੀ ਆ, ਪਾਰਟੀ ਵੱਡੀ ਨਹੀਂ ਹੁੰਦੀ, ਬੰਦਾ ਵੱਡਾ ਨਹੀਂ ਹੁੰਦਾ, ਕੌਮ ਵੱਡੀ ਹੁੰਦੀ ਆ। ਏਕਤਾ ਕਰੀਏ। ਮੈਂ ਆਪਣਾ ਫਰਜ਼ ਨਿਭਾ ਦਿੱਤਾ ਤੇ ਹੁਣ ਸਾਡੀ ਕੌਮ ਫਰਜ਼ ਨਿਭਾਵੇ, ਵੀਹ ਸੌ ਸਤਾਈ 'ਚ ਸਰਕਾਰੀ ਖਾਲਸਾ ਬਣਾਵੇ।
ਜੀ, ਪਹਿਲਾਂ ਤੇ ਗੁਰੂ ਸਾਹਿਬ ਦਾ ਕਟਾਨ ਕੋਟ ਸ਼ੁਕਰੀਆ ਸੱਚੇ ਪਾਤਸ਼ਾਹ ਦਾ, ਤੇ ਉਹਦੇ ਦਰ ਤੇ ਅੱਜ ਅਕਾਲੀ ਦਲ ਫਤਿਹ ਨੇ ਅਕਾਲੀ ਦਲ ਵਾਰਸ ਪੰਜਾਬ 'ਚ ਆਪਣਾ ਰਲੇਵਾਂ ਕਰਤਾ ਹੈ। ਇਸ ਅਕਾਲੀ ਦਲ ਫਤਿਹ ਦੇ ਜਿਹੜੇ ਜਿੰਨੇ ਵੀ ਅਹੁਦੇਦਾਰ ਆ ਜਸਕਰਨ ਸਿੰਘ ਦੀ ਅਗਵਾਈ 'ਚ, ਉਹਨਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਉਹਨਾਂ ਦਾ ਅਸੀਂ ਹਮੇਸ਼ਾ ਹੀ ਮਾਣ ਸਤਿਕਾਰ ਕਰਦੇ ਰਵਾਂਗੇ ਕਿ ਉਹਨਾਂ ਕੇ ਪੰਥਕ ਏਕਤਾ ਵਾਸਤੇ ਕਦਮ ਪੁੱਟਿਆ, ਅੱਗੇ ਵਧਾਇਆ ਸਹੀ ਅਰਥਾਂ 'ਚ। ਨਹੀਂ ਤੇ ਪੰਥਕ ਏਕਤਾ ਦਾ ਰੌਲਾ ਤੇ ਰੋਜ਼ ਪੈਂਦਾ, ਪਰ ਸਹੀ ਅਰਥਾਂ 'ਚ ਉਹਨਾਂ ਨੇ ਕਰਕੇ ਦਿਖਾਇਆ ਕਿ ਪੰਥ ਏਕਤਾ ਕਰਨੀ ਤੇ ਇੱਦਾਂ ਹੁੰਦੀ ਆ, ਤੇ ਇਸ ਕਰਕੇ ਅਸੀਂ ਉਹਨਾਂ ਦਾ, ਉਹਨਾਂ ਦੀ ਟੀਮ ਦਾ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਸਰ, ਅੰਮ੍ਰਿਤਪਾਲ ਨੂੰ ਜਿਹੜਾ ਲੋਕ ਸਭਾ ਲੈ ਕੇ ਛੁੱਟੀ ਉਹਦੀ ਮੰਨ ਲਈ ਹੈ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਪ੍ਰਕਰਨ ਨੂੰ?
ਮੇਰਾ ਖਿਆਲ ਹੈ ਕਿ ਉਹਨਾਂ ਨੂੰ ਲੋਕ ਸਭਾ 'ਚ ਲੈ ਕੇ ਆਉਣਾ ਚਾਹੀਦਾ ਸੀ, ਜਿਹੜੇ ਆਪਣੇ ਲੋਕਾਂ ਦੀ, ਪੰਜਾਬ ਦੀ, ਪੰਥ ਦੀ ਉਹ ਆਪਣੀ ਜੋ ਆਵਾਜ਼ ਲੋਕਾਂ ਨੇ ਉਹਨਾਂ ਨੂੰ ਚੁਣਿਆ ਜਿਹਦੇ ਵਾਸਤੇ ਉਹ ਆਪਣੀ ਗੱਲ ਕਰ ਸਕਦੇ। ਤੇ ਮੇਰਾ ਖਿਆਲ ਹੈ ਕਿ ਉਹ ਵੀ ਇੱਕ ਉਹਨਾਂ ਨਾਲ ਬਹੁਤ ਵੱਡਾ ਧੱਕਾ ਕਿ ਉਹਨਾਂ ਨੂੰ ਲੋਕ ਸਭਾ ਸੈਸ਼ਨ 'ਚ ਲਿਆਂਦਾ ਨਹੀਂ ਜਾ ਰਿਹਾ।
ਬਾਬਾ ਜੀ, ਦੋ ਹਜ਼ਾਰ ਸਤਾਈ ਦੀ ਗੱਲ ਹੋਈ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰੀ ਖਾਲਸਾ ਬਣਾਵਾਂਗੇ, ਕੀ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ?
ਰਣਨੀਤੀ ਜੀ ਏਕਤਾ 'ਚ ਹੀ ਸਰਕਾਰ ਨਿਕਲੂਗੀ। ਜੇ ਅਸੀਂ ਇੱਕ ਹੋਵਾਂਗੇ, ਇਕੱਠੇ ਹੋ ਕੇ ਚੱਲਾਂਗੇ, ਆਪਣੀਆਂ ਜਿਹੜਾ ਲੋਕਾਂ ਨੂੰ ਆਪਣੇ ਨਾਲ ਜੋੜਾਂਗੇ, ਜੋ ਸਾਡੇ ਨਾਲ ਧੱਕਾ ਹੋ ਰਿਹਾ ਉਹ ਲੋਕਾਂ ਤੱਕ ਪਹੁੰਚਾਵਾਂਗੇ ਕਿ ਸਾਡੀ ਨੌਜਵਾਨੀ ਨੂੰ ਕਿੱਦਾਂ ਨਸ਼ਿਆਂ 'ਚ ਮਾਰਿਆ ਜਾ ਰਿਹਾ, ਸਾਡੇ ਨੌਜਵਾਨਾਂ ਨੂੰ ਨਜਾਇਜ਼ ਹਿਰਾਸਤਾਂ 'ਚ ਲੰਮੇ ਸਮੇਂ ਤੋਂ ਕਈ ਕਈ ਸਾਲ ਉਹਨਾਂ ਦੀਆਂ ਸਜ਼ਾਵਾਂ ਤੋਂ ਵੀ ਉੱਪਰ ਹੋ ਚੁੱਕੇ ਆ, ਫਿਰ ਵੀ ਨਹੀਂ ਛੱਡਿਆ ਜਾ ਰਿਹਾ। ਤੇ ਇਹ ਇਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਹੰਭਲਾ ਮਾਰਨ ਦੀ ਲੋੜ ਹੈ। ਆਪਣੀ ਸਰਕਾਰ ਬਣਾਈਏ ਤੇ ਆਪਣੇ ਲੋਕਾਂ ਨਾਲ ਜੋ ਬੇਇਨਸਾਫੀ ਹੋਈ ਉਹਦੇ ਵਾਸਤੇ ਇਨਸਾਫ ਵਾਸਤੇ ਉਹਨਾਂ ਨੂੰ ਦਰਵਾਜ਼ੇ ਖੋਲ੍ਹੀਏ।
ਐਨਐਸਏ ਹਟਾਉਣ ਦੀ ਗੱਲ ਕੀਤੀ ਜਾ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਜਿਹੜਾ ਸੱਤ ਬੰਦੇ ਦੇ ਐਨਐਸਏ ਤਾਂ
ਮੇਰਾ ਖਿਆਲ ਹੈ ਕਿ ਐਨ ਐਸ ਏ ਉਹਨਾਂ ਤੇ ਲਗਾਈ ਨਜਾਇਜ਼ ਗਈ ਸੀ ਸਾਰਿਆਂ ਤੇ, ਉਹਨਾਂ ਦੇ ਦੋ ਸਾਲ ਜਿਹੜੇ ਜ਼ਿੰਦਗੀ ਦੇ ਖਰਾਬ ਕਰ ਦਿੱਤੇ ਆ। ਤੇ ਮੇਰਾ ਖਿਆਲ ਹੈ ਕਿ ਇੰਨੇ ਚਿਰ 'ਚ ਤੇ ਪੰਜਾਬ 'ਚ ਨਸ਼ੇ ਦਾ ਕਾਫੀ ਹੱਦ ਤੱਕ ਨਸ਼ਾ ਕੰਟਰੋਲ ਹੋ ਜਾਣਾ ਸੀਗਾ। ਉਹਨਾਂ ਨੂੰ ਖਾਲੀ ਨਸ਼ੇ ਨੂੰ ਬੜਾਵਾ ਦੇਣ ਵਾਸਤੇ ਸਰਕਾਰ ਨੇ ਉਹਨਾਂ ਨੂੰ ਅੰਦਰ ਸੁੱਟਿਆ ਹੋਇਆ ਸੀ, ਤੇ ਜੇ ਉਹਨਾਂ ਨੇ ਅੱਜ ਉਹਨਾਂ ਨੂੰ ਛੱਡ ਦਿੱਤਾ ਤਾਂ ਮੇਰਾ ਖਿਆਲ ਕੋਈ ਐਡਾ ਵੱਡਾ ਅਹਿਸਾਨ ਨਹੀਂ ਕੀਤਾ ਉਹਨਾਂ ਨੇ। ਉਹਨਾਂ ਦੇ ਦੋ ਸਾਲ ਉਹਨਾਂ ਨੇ ਬਰਬਾਦ ਕੀਤੇ ਆ। ਇਸ ਕਰਕੇ ਅਸੀਂ ਉਹਦੀ ਨਿੰਦਾ ਕਰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਬਿਨਾਂ ਸ਼ਰਤ ਸਾਰਿਆਂ ਨੂੰ, ਜੋ ਉਹਨਾਂ ਦੇ ਸਾਥੀ ਇੱਥੇ ਵੀ ਇਹ ਚਾਲੀ ਪੰਤਾਲੀ ਜੇਲ੍ਹਾਂ 'ਚ ਬੈਠੇ ਆ, ਸਾਰਿਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਣਾ ਚਾਹੀਦਾ।
ਅੱਛਾ, ਕਹਿੰਦੇ ਪੰਜਾਬ ਲਿਆਂਦਾ ਜਾਏਗਾ, ਪੰਜਾਬ ਲਿਆ ਕੇ ਕਹਿੰਦੇ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ।
ਹਾਂਜੀ,
ਪੰਜਾਬ ਲਿਆ ਕੇ ਕਹਿੰਦੇ ਕਾਨੂੰਨੀ ਕਾਰਵਾਈ ਵੀ ਹੋਈ, ਜਿਹੜੇ ਪੁਰਾਣੇ ਕੇਸ ਹੋ ਸਕਦੀ ਹੈ।
ਨਹੀਂ ਚਲੋ ਉਹ ਤੇ ਕਾਨੂੰਨੀ ਕਾਰਵਾਈ ਤੇ ਮੇਰਾ ਖਿਆਲ ਕੋਈ ਬਣਦੀ ਤੇ ਨਹੀਂ, ਚਲੋ ਫਿਰ ਵੀ ਜੋ ਕਰਦੇ ਆ ਤੇ ਪੰਜਾਬ ਲਿਆਂਦਾ ਜਾਂਦਾ ਤੇ ਚਲੋ ਉਹਦਾ ਉਹ ਅਸੀਂ ਉਹਨਾਂ ਦਾ ਇਸ ਚੀਜ਼ ਦਾ ਤਾਂ ਸਵਾਗਤ ਕਰਦੇ ਹਾਂ ਕਿ ਉੱਥੇ ਜੋ ਉਹਨਾਂ ਨੂੰ ਬਹੁਤ ਦੂਰ ਸੁੱਟਿਆ ਹੋਇਆ ਸੀਗਾ, ਉਹਨਾਂ ਦੇ ਪਰਿਵਾਰਾਂ ਤੋਂ ਦੂਰ, ਉਹਨਾਂ ਨੂੰ ਸਲ ਮਿਲਣ ਦਾ ਥੋੜ੍ਹਾ ਮੌਕਾ ਮਿਲੂਗਾ। ਤੇ ਪਰ ਇਹ ਸਰਕਾਰ ਦੀ ਸਰਾਸਰ ਧੱਕੇਸ਼ਾਹੀ ਹੈ ਕਿ ਉਹਨਾਂ ਨੂੰ ਅੰਦਰ ਰੱਖਣਾ, ਉਹਨਾਂ 'ਤੇ ਉਹਨਾਂ ਨੂੰ ਜ਼ਮਾਨਤ ਨਾ ਦੇਣੀ, ਜਾਂ ਉਹਨਾਂ 'ਤੇ ਜੋ ਵੀ ਛੋਟੇ ਛੋਟੇ ਕੇਸਾਂ 'ਚ ਵੀ ਜਿਹੜੇ ਕਈ ਅਜਨਾਲਾ ਕੇਸ ਮੇਨ ਬਣਾਇਆ ਹੋਇਆ, ਕਈ ਬੰਦੇ ਉਹ 'ਚ ਬਹੁਤੇ ਬੰਦੇ ਉਹਦੇ 'ਚ ਗਏ ਵੀ ਨਹੀਂ, ਉੱਥੇ ਪਹੁੰਚੇ ਵੀ ਨਹੀਂ, ਉਹਨਾਂ ਨੂੰ ਵੀ ਦੋ ਦੋ ਤਿੰਨ ਤਿੰਨ ਸਾਲ ਤੋਂ ਅੰਦਰ ਰੱਖਿਆ ਹੋਇਆ, ਉਹਨਾਂ ਨੂੰ ਜ਼ਮਾਨਤ ਨਹੀਂ ਦਿੱਤੀ ਜਾ ਰਹੀ। ਇਹ ਬਹੁਤ ਵੱਡੀ ਬੇਇਨਸਾਫੀ।
ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠ ਕੀਤਾ ਗਿਆ, ਕੀ ਕਾਰਨ ਆ? ਜਿਹੜੇ ਜਥੇਬੰਦੀਆਂ ਆਈਆਂ ਜਾਂ ਫਤਿਹ ਅਕਾਲੀ ਦਲ ਫਤਿਹ ਜਾਂ ਵਾਰਿਸ ਪੰਜਾਬ ਦੇ, ਕੀ ਰਣਨੀਤੀ ਜਾਂ ਕੀ ਫੈਸਲੇ ਕੀ ਲਿੱਤੇ?
ਇਹ ਫੈਸਲਾ ਤੇ ਇਹੋ ਜੀ, ਅਕਾਲੀ ਦਲ ਜੋ ਫਤਿਹ ਸੀਗਾ ਉਹਦੇ ਪ੍ਰਧਾਨ ਜਸਕਰਨ ਸਿੰਘ ਤੇ ਉਹਨਾਂ ਦੀ ਜਥੇ ਉਹਨਾਂ ਦੀ ਪੂਰੀ ਲੀਡਰਸ਼ਿਪ ਨੇ ਇਹ ਫੈਸਲਾ ਲਿਆ ਕਿ ਸਾਨੂੰ ਇੱਕ ਹੋਣ ਦਾ ਸਮਾਂ ਵਾ ਤੇ ਇੱਕ ਹੋ ਕੇ ਹੀ ਸਾਡੇ ਸਾਰੇ ਮਸਲੇ ਹੱਲ ਹੋ ਸਕਦੇ ਆ। ਤੇ ਉਹਨਾਂ ਨੇ ਅੱਜ ਜੋ ਅਕਾਲੀ ਦਲ ਵਾਰਸ ਪੰਜਾਬ 'ਚ ਆਪਣਾ ਰਲੇਵਾਂ ਕਰ ਦਿੱਤਾ ਤੇ ਅਸੀਂ ਉਹਨਾਂ ਦੀ ਟੀਮ ਦਾ, ਉਹਨਾਂ ਦੇ ਸਾਰੇ ਸਾਥੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਬਾਕੀ ਵੀ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਇੱਕ ਹੋਈਏ ਤੇ ਤਾਂ ਹੀ ਆਪਾਂ ਜੋ ਸਾਡੀ ਕੌਮ ਤੇ ਜ਼ੁਲਮ ਹੋ ਰਿਹਾ, ਧੱਕਾ ਹੋ ਰਿਹਾ, ਸਾਡੇ ਪੰਜਾਬ ਨਾਲ ਧੱਕੇਸ਼ਾਹੀਆਂ ਹੋ ਰਹੀਆਂ, ਉਹਨੂੰ ਰੋਕ ਸਕਦੇ ਹਾਂ।
ਬਾਪੂ ਜੀ, ਗੜਗੱਜ ਸਾਹਿਬ ਨੂੰ ਜੋ ਥੋਪਿਆ ਗਿਆ, ਤੁਹਾਡਾ ਦ੍ਰਿਸ਼ਟੀਕੋਣ, ਤੁਹਾਡੀ ਪਾਰਟੀ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੀ ਹੈ?
ਨਹੀਂ, ਮੇਰਾ ਖਿਆਲ ਹੈ ਗੜਗੱਜ ਸਾਹਿਬ ਨੂੰ ਜਿਹੜਾ ਥਾਪਿਆ ਗਿਆ ਜਾਂ ਉਹ ਗੜਗੱਜ ਸਾਹਿਬ ਦਾ ਤੇ ਕੋਈ ਕਸੂਰ ਨਹੀਂ ਹੈ। ਸਾਡੀ ਸਾਡੀ ਜਿਹੜੀ ਉਹ ਉਹਨਾਂ ਨੂੰ ਜਥੇਦਾਰਾਂ ਨੂੰ ਲਾਉਣ ਦਾ ਜਾਂ ਇਹ ਜਿਹੜਾ ਇਹ ਸਿਸਟਮ ਆ, ਇਹਨੂੰ ਤਬਦੀਲ ਕੀਤਾ ਜਾਣਾ ਚਾਹੀਦਾ। ਅੱਜ ਗੜਗੱਜ ਸਾਹਿਬ ਨੂੰ ਇੱਦਾਂ ਲਿਆਂਦਾ ਗਿਆ, ਕੱਲ੍ਹ ਨੂੰ ਜਦੋਂ ਕੱਢਣ ਲੱਗਿਆ ਫਿਰ ਸਾਰੇ ਜਾਣੇ ਜਦੋਂ ਲੱਗਦੇ ਆ ਉਦੋਂ ਤੇ ਮੇਰੇ ਖਿਆਲ ਪੁਰਾਣੇ ਜਥੇਦਾਰਾਂ ਨੂੰ ਵੀ ਉਹ ਇਸੇ ਹਾਲਾਤ 'ਚ ਹੀ ਲਿਆਂਦਾ ਗਿਆ ਸੀ ਤੇ ਮੁੜ ਕੇ ਜਦੋਂ ਜਾਣ ਦੇ ਟਾਈਮ ਬਹੁਤ ਜਲੀਲ ਕੀਤਾ ਜਾਂਦਾ। ਇਸ ਚੀਜ਼ 'ਤੇ ਰੋਕ ਲੱਗਣੀ ਚਾਹੀਦੀ ਆ। ਇਹਦੇ ਵਾਸਤੇ ਕੋਈ ਵਿਧੀ ਵਿਧਾਨ ਬਣਨਾ ਚਾਹੀਦਾ ਕਿ ਉਹ ਜਥੇਦਾਰਾਂ ਦੀ ਨਿਯੁਕਤੀ ਦਾ, ਉਹਨਾਂ ਦਾ ਸਮਾਂ ਕਿੰਨਾ ਹੋਣਾ ਚਾਹੀਦਾ, ਉਹ ਉਹਦੇ ਜਿਹੜੀ ਸੇਵਾ ਮੁਕਤੀ ਦਾ ਕੀ ਸਿਸਟਮ ਹੋਣਾ ਚਾਹੀਦਾ, ਉਹ ਸਾਰਾ ਤੈਅ ਹੋਣਾ ਚਾਹੀਦਾ ਜੀ।
ਓਕੇ ਜੀ, thank.